ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ SEERA DHILLON। ਅੱਜ ਵਾਹਾਂਗੇ ਪੈਲੀ, ਜਮੀਂ ਬੀਜਣੀ ਆ ਤੇ ਬਾਕੀ ਰੇਹ ਪਾਵਾਂਗੇ ਕਣਕ ਤੇ। ਰੇਹ ਬੱਤ ਹੋ ਗਿਆ ਸੀਗਾ, ਪਾਉਣ ਵਾਲਾ ਵਾ। ਤੇ ਦਿਖਾਉਂਦੇ ਆ ਫਿਰ ਤੁਹਾਨੂੰ ਕਿਵੇਂ ਚੱਲਿਆ ਕੰਮ। ਕਰਦੇ ਆ ਸ਼ੁਰੂਆਤ ਵੀਡੀਓ ਦੀ ਫਿਰ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਚੱਲੇ ਅੱਜ ਕਣਕ ਨੂੰ ਰੇਹ ਪਾਉਣ, ਬੰਦੇ ਆਉਣ ਵਾਲੇ ਆ ਤੇ ਪਾ ਦੇਣਗੇ ਅੱਜ। ਬੱਤ ਆ ਗਿਆ ਸੀਗਾ ਖੇਤ, ਜਿੰਨੇ ਕੁ ਪਹਿਲਾਂ ਪਾਣੀ ਲੱਗਿਆ ਸੀਗਾ ਤੇ ਥੋੜ੍ਹਾ ਜਿਹਾ ਰਹਿ ਜੂਗਾ, ਉਹਨੂੰ ਫਿਰ ਦੋ ਕੁ ਦਿਨ ਰੁਕ ਕੇ ਪਾ ਦਾਂਗੇ ਯੂਰੀਆ। ਤੇ ਚੱਲਦੇ ਆ ਫਿਰ ਖੇਤ ਹੁਣ ਤੇ ਬਾਅਦ 'ਚ ਵਾਹਾਂਗੇ। ਆ ਗਏ ਆ ਖੇਤ ਤੇ ਬੰਦੇ ਆਪਣੇ ਪਹੁੰਚ ਗਏ ਆ, ਰੇਹ ਵਾਲੇ ਵੀ ਹੈਗੇ ਆ ਚਾਰ ਜਾਣੇ ਤੇ ਜਾਣੀ ਪਾ ਦੇਣਗੇ ਅੱਜ ਜਿੰਨਾ ਕੁ ਬੱਤ ਆ ਖੇਤ। 4 ਕੁ ਕਿੱਲੇ ਤਿੰਨ ਰਹਿ ਜਾਣੇ ਆਪਣੇ ਪਾਉਣ ਵਾਲੇ ਜਾਣੀ, ਉਹ ਫਿਰ ਦੋ ਚਾਰ ਦਿਨ ਅੜਕ ਕੇ ਪਾ ਦਾਂਗੇ। ਰੇਹ ਅੱਡੋ ਅੱਡੀ ਖੇਤਾਂ ਦੇ ਹਿਸਾਬ ਨਾਲ ਲਾਹ ਲੈਣਾ ਵਾ, ਫਿਰ ਮਿਲਾਉਣਾ ਸੌਖਾ ਵਾ, ਕਿਉਂਕਿ ਵਿੱਚ ਆਪਾਂ ਪਾਉਣੀ ਆ ਸਲਫਰ। ਸਲਫਰ ਪਾਉਣੀ ਹੁੰਦੀ ਆ ਆਪਾਂ ਰੇਹ 'ਤੇ ਯੂਰੀਏ ਦੇ ਨਾਲ। ਤੇ ਬੰਦੇ ਖਿੱਚੀ ਆਉਂਦੇ ਆ ਕੰਮ ਜਾਣੀ।
ਆ ਰੱਖ ਵੀਰ, ਇੱਕ ਰੱਖ ਦੇ, ਇੱਕ ਰੱਖ ਦੇ। ਬਾਕੀ ਰੱਖ ਦੇ।
ਹੁਣ ਚੱਲੇ ਆਂ ਗਾਂਹ ਥੋੜ੍ਹਾ ਜਿਹਾ ਪਹੀ ਤੇ ਲੈ ਕੇ ਜਾਣੀ, ਉਧਰ ਲਾਹ ਦਾਂਗੇ ਯੂਰੀਆ ਥੋੜ੍ਹਾ ਜਿਹਾ। ਇਹ ਆ ਗਈ ਆਪਣੀ ਸਿੰਜੈਂਟਾ ਕੰਪਨੀ ਦੀ ਆ ਸਲਫਰ ਪਾਊਡਰ ਵਾਲੀ। ਵੈਸੇ ਦਾਣੇਦਾਰ ਵੀ ਪਾਈ ਜਾਂਦੇ ਆ, ਅੱਡੋ ਅੱਡੀ ਆ, ਜਿੱਦਾਂ ਆਪਾਂ ਨੂੰ ਠੀਕ ਲੱਗਦਾ ਜਾਣੀ ਠੀਕ ਆ ਉੱਦਾਂ। ਤੇ ਇਹਨੂੰ ਮਿਕਸ ਕਰ ਲਾਂਗੇ। ਪਾਣੀ ਲਾ ਲਿਆ ਜਾਣੀ ਦੋ ਤਿੰਨ ਵਾਰ ਇਹਨੂੰ ਯੂਰੀਏ ਨਾਲ ਮਿਲਾ ਲੈਣਾ ਚੰਗੀ ਤਰ੍ਹਾਂ, ਤੇ ਜਾਣੀ ਵੱਧ ਘੱਟ ਨਾ ਹੋਵੇ, ਮਤਲਬ ਚੰਗੀ ਤਰ੍ਹਾਂ ਮਿਕਸ ਹੋ ਜਾਣੀ ਚਾਹੀਦੀ ਹੈ ਇਹ। ਇੱਥੇ 4 ਕਿੱਲਿਆਂ ਦਾ ਇਕੱਠਾ ਜਾਣੀ ਮਿਲਾ ਲੈਣਾ ਵਾ ਯੂਰੀਆ। ਇਹ ਕਣਕ ਆ ਗਈ ਆਪਣੀ ਜਿਹੜੀ ਆਪਾਂ ਉਲਟਾਵਾਂ ਮਾਰ ਕੇ ਜਾਣੀ ਗਿੱਲ ਕੱਢੀ ਸੀਗੀ। ਤੇ ਕਣਕ ਦੇਖ ਸਕਦੇ ਹੋ ਤੁਸੀਂ ਕਿੰਨੀ ਸੰਘਣੀ ਹੈ ਇਸ ਟਾਈਮ। ਤੇ ਇਹ 'ਚ 4 ਕੁ ਕਿੱਲੋ ਬੀ ਵੀ ਵੱਧ ਪਾਇਆ ਸੀਗਾ ਤੇ ਜਾਣੀ ਮਤਲਬ ਪੂਰਾ ਹੀ ਨਿਕਲਿਆ ਆ ਬੀ ਇਹ। ਪਹਿਲਾਂ ਲੱਗਦਾ ਸੀ ਵੀ ਬਿਰਲੀ ਹੈ, ਬਿਰਲੀ ਹੈ, ਵੀ ਦੁਬਾਰਾ ਨਾ ਕਿਤੇ ਲਾਉਣੀ ਪੈ ਜੇ। ਤੇ ਦੇਖ ਸਕਦੇ ਹੋ ਤੁਸੀਂ ਕਣਕ ਪੂਰੀ ਇੱਕਸਾਰ ਆ। ਤੇ ਪਹਿਲਾਂ ਲੱਗਦੀ ਸੀ ਵੀ ਬਿਰਲੀ ਜਿਹੀ ਆ, ਤੇ ਕੰਮ ਸਹੀ ਹੋ ਗਿਆ ਜਾਣੀ ਪੂਰਾ। ਜੇ ਛੇਤੀ ਕਰ ਜਾਂਦੇ ਵੀ ਵਾਹ ਦੀਏ, ਵਾਹ ਦੀਏ, ਫਿਰ ਐਵੇਂ ਹੁਣ ਨੂੰ ਲੇਟ ਹੋ ਜਾਣੀ ਸਮਾਂ ਦੀ।
ਦੇਖ ਸਕਦੇ ਆ ਵਿੱਚ ਵਿੱਚ ਇਹ ਜਿਹੜੀ ਬਾਅਦ 'ਚ ਨਿਕਲੀ ਆ, ਪਰ ਹੁਣ ਇਸ ਟਾਈਮ ਸੰਘਣੀ ਆ ਪੂਰੀ ਇਹ ਵੀ, ਜਿੱਥੇ ਮਿੱਟੀ ਦਿਖਦੀ ਆ। ਤੇ ਜਿੱਥੋਂ ਪਹਿਲਾਂ ਨਿਕਲੇ ਸੀ ਉੱਥੇ ਜਾਣੀ ਫਸੀ ਪਈ ਆ ਪੂਰੀ। ਇਹ ਦੇਖ ਸਕਦੇ ਆ ਵਿੱਚ ਵਿੱਚ ਇਹ ਸਾਰੀ ਬਾਅਦ 'ਚ ਨਿਕਲੀ ਆ ਜਿਹੜੀ ਮਿੱਟੀ ਜਿਹੀ ਦਿਖਦੀ ਆ। ਪਰ ਇਸ ਟਾਈਮ ਜਾਣੀ ਇੱਕ ਸਾਰ ਆ ਕਣਕ ਪੂਰੀ, ਕਿਤੋਂ ਜਾਣੀ ਜਗ੍ਹਾ ਰਹੀ ਨਹੀਂ ਹੋਈ, ਪੂਰਾ ਹੀ ਬੀਜ ਨਿਕਲਿਆ ਆ ਕਹਿਣ ਦਾ ਮਤਲਬ। ਇੱਥੇ ਵੀ ਬਾਅਦ 'ਚ ਨਿਕਲੀ ਆ। ਹੁਣ ਗਾਂਹ ਵਾਲੇ ਕਿੱਲਿਆਂ ਦਾ ਰੇਹ ਮਿਲਾਉਣਾ ਸ਼ੁਰੂ ਕਰਤਾ। ਇਹ 'ਚ ਵੀ ਇੱਦਾਂ ਹੀ ਮਿਲਾਉਣਾ, ਜਾਣੀ ਤਿੰਨ ਵਾਰੀ ਇਹਨੂੰ ਸਲਫਰ ਨੂੰ ਜਾਣੀ ਹੱਥ ਮਾਰਨਾ ਪਾ ਕੇ ਵਿੱਚ। ਤੇ ਇਹ ਹੈਗੀ ਆ ਕੱਚੀ ਰੋੜੀ ਯੂਰੀਏ ਦੀ, ਕਿਉਂਕਿ ਪਿਆ ਪਿਆ ਮਾੜਾ ਮੋਟਾ ਸੈੱਟ ਜਿਹਾ ਹੋ ਜਾਂਦਾ ਵਾ। ਇਹ ਦੇਖਣ ਨੂੰ ਯੂਰੀਆ ਲਿਬੜਿਆ ਜਿਹਾ ਲੱਗਦਾ ਵਿੱਚੋਂ, ਜਿਵੇਂ ਪੁਰਾਣਾ ਹੀ ਭਰਿਆ ਹੁੰਦਾ ਵਾ। ਤੇ ਬੋਰੀਆਂ ਨਵੀਆਂ ਵਾ। ਰੋੜੀ ਤੋੜ ਲਈ ਆ ਹੁਣ, ਹੁਣ ਪਾਵਾਂਗੇ ਪਾਣੀ ਉੱਪਰ ਇਹਦੇ। ਬੋਤਲ 'ਚ ਪਾਣੀ ਪਾ ਲਿਆ ਜਾਣੀ, ਫਿਰ ਪਾਣੀ ਜ਼ਿਆਦਾ ਨਹੀਂ ਪੈਂਦਾ, ਇੱਕ ਸਾਰ ਪਊਗਾ ਇਹਦੇ ਵਿੱਚ। ਗਲੀ ਕਰ ਲਈ ਆ ਢੱਕਣ 'ਚ। ਤੇ ਸਲਫਰ ਫਿਰ ਉੱਡਦੀ ਨਹੀਂ ਗੀ, ਦਾਣੇ ਦਾਣੇ ਨੂੰ ਬਾਕੀ ਗਿੱਲੀ ਹੋ ਕੇ ਲੱਗ ਜਾਣੀ ਆ। ਜਿੱਥੇ ਤਾਈਂ ਯੂਰੀਆ ਜਾਊਗਾ ਜਾਣੀ ਸਲਫਰ ਵੀ ਫਿਰ ਨਾਲ ਹੀ ਜਾਊਗੀ, ਦਾਣਾ ਦਾਣਾ ਹੋ ਜੂ। ਜਾਣੀ ਮਿਕਸ ਇਹਨੂੰ ਵਧੀਆ ਕਰਨਾ ਟਕਾ ਕੇ, ਬਸ ਇਹੀ ਹੈ ਇਹਦਾ, ਹੋਰ ਕੋਈ ਚੱਕਰ ਨਹੀਂ ਗਾ। ਤੇ ਇਹ ਹੈਗੀ ਸਿੰਜੈਂਟਾ ਦੀ, ਆਪਾਂ ਵੈਸੇ ਇਹੀ ਪਾਉਂਦੇ ਆ, ਆਪਾਂ ਨੂੰ ਇਹੀ ਵਧੀਆ ਲੱਗਦੀ ਆ ਜਾਣੀ। ਤੇ ਕੰਮ ਹੈਗਾ ਸੈੱਟ ਇਹਦਾ। ਸੁਬਾਹ ਤਾਂ ਵੈਸੇ ਠੰਡ ਸੀਗੀ ਥੋੜ੍ਹੀ ਜਿਹੀ ਅੱਜ, ਕੱਲ੍ਹ ਨਾਲੋਂ ਘੱਟ ਸੀਗੀ, ਪਰ ਧੁੱਪ ਨਿਕਲ ਆਈ ਆ ਜਾਣੀ, ਥੋੜ੍ਹਾ ਜਿਹਾ ਨਿੱਘ ਹੋਇਆ ਜਾਣੀ, ਜ਼ਿਆਦਾ ਨਹੀਂ ਧੁੱਪ 'ਚ ਹਜੇ ਵੀ ਕਰੰਟ ਜਿਹਾ ਹੈਗਾ। ਤੇ ਜਾਣੀ ਹਵਾ ਜਿੱਥੇ ਲੱਗਦੀ ਆ ਉੱਥੇ ਤਾਂ ਠੰਡ ਲੱਗਦੀ ਆ। ਚੱਲੇ ਆਂ ਹੁਣ ਖੇਤ ਨੂੰ ਰੂਟਾਵੇਟਰ ਲੈ ਕੇ। ਚਰੀ ਵਾਲਾ ਖੇਤ ਵਿਹਲਾ ਹੋ ਗਿਆ ਸੀ ਆਪਣੇ, ਤੇ ਉਹਨੂੰ ਵਾਹਾਂਗੇ ਹੁਣ ਫਿਰ ਰੂਟਾਵੇਟਰ ਨਾਲ। ਵਾਹੁਣ ਲੱਗੇ ਆਂ ਚਰੀ ਵਾਲਾ ਖੇਤ। ਪਿੱਛੇ ਇੱਧਰ ਦੇਖ ਸਕਦੇ ਆ ਜਿਹੜਾ ਅੱਧਾ ਕਿੱਲਾ ਵਾ, ਇਹ 'ਚ ਲਾਵਾਂਗੇ ਜਵੀਂ। ਥੋੜ੍ਹੀ ਜਿਹੀ ਜਾਣੀ ਲੇਟ ਲਾਉਣੀ ਸੀ ਇਹ, ਤੇ ਪੱਠਿਆਂ ਵਾਲਾ ਵੱਢ ਹੋ ਗਿਆ ਵਿਹਲਾ, ਤੇ ਇਹਨੂੰ ਹੁਣ ਵਾਹ ਦਾਂਗੇ। ਬੌਬੀ ਲੈ ਆਇਆ ਟਰੈਕਟਰ, ਰੂਟਾਵੇਟਰ ਨਾਲ ਦੋਹਰ ਲਾ ਦਾਂਗੇ ਜਾਣੀ, ਤੇ ਰਾਤ ਨੂੰ ਫਿਰ ਤੇੜ ਪੈ ਜੂ, ਗਿੱਲੀ ਹੋ ਜੂ ਪੈਲੀ ਪੂਰੀ, ਫਿਰ ਕੱਲ੍ਹ ਨੂੰ ਸੁਬਾਹ ਬੀਜ ਦਾਂਗੇ। ਗਿੱਲ ਦੇਖਣ ਨੂੰ ਤਾਂ ਲੱਗਦੀ ਹੈ ਹਜੇ ਜਿਵੇਂ ਘੱਟ ਹੁੰਦੀ ਆ, ਬਾਕੀ ਦੋਹਰ ਲਾਏ ਤੋਂ ਪਤਾ ਲੱਗੂਗਾ ਵੀ ਕਿੱਦਾਂ ਵਾ, ਕਿਉਂਕਿ ਪਹਿਲੀ ਵਾਰੀ ਤਾਂ ਹਜੇ ਰੁੱਖਾ ਜਿਹਾ ਲੱਗਦਾ ਖੇਤ। ਤੇ ਗਿੱਲ ਹੈਗੀ ਆਪਣੀ ਇਹ ਮੀਂਹ ਵਾਲੀ ਹੋਈ, ਤੇ ਦੇਖਦੇ ਆਂ ਬਾਕੀ ਫਿਰ ਹੁਣ ਕਿਵੇਂ ਆ। ਤੇ ਰਾਤ ਨੂੰ ਵੈਸੇ ਤੇੜ ਵੀ ਕਾਫੀ ਪੈ ਜਾਂਦੀ ਆ ਊਂ ਤਾਂ, ਤੇ ਸੁਬਾਹ ਇਹਨੂੰ ਦੇਖਾਂਗੇ ਕਿੱਦਾਂ ਵਾ ਕੰਮ। ਤੇ ਦੋਹਰ ਲਾ ਦਿੰਦੇ ਆ, ਆਪਣਾ ਕੰਮ ਹੈਗਾ ਜਾਣੀ ਇਹਨੂੰ ਕੇਰਾਂ ਹੁਣ ਵਾਹ ਕੇ ਦੇਖਦੇ ਆ ਫਿਰ, ਤੇ ਨਹੀਂ ਤਾਂ ਫਿਰ ਚਲੋ ਹੋਰ ਹੈਗੀਆਂ ਆਪਸ਼ਨ। ਤੇ ਨਾਲ ਆਏ ਸੀ ਸਹਿਜ ਤੇ ਸਾਹਿਬ, ਤੇ ਇਹ ਕਹਿੰਦੇ ਪਾਪਾ ਅਸੀਂ ਵੀ ਜਾਣਾ ਝੂਟਾ ਲੈਣ ਸਕੂਟਰ ਤੇ। ਤੇ ਧੁੱਪ ਸੀਗੀ, ਚਲੋ ਵਧੀਆ ਨਿੱਘਾ ਵਾ ਦਿਨ। ਇਹ ਕਰਦੇ ਆ ਤਾਂ ਹੁਣ ਮਿੱਟੀ ਨਾਲ ਖੇਡਦੇ ਆ।
ਰੂਟਾਵੇਟਰ ਨਾਲ ਦੋਹਰ ਲਾਤੀ ਆ ਤੇ ਦਿਨ ਛਿਪ ਗਿਆ ਵਾ। ਗਿੱਲ ਪੂਰੀ ਪੂਰੀ ਜੀ ਇਹ 'ਚ ਵੀ, ਤੇ ਲਾਉਣੀ ਆ ਜਮੀ ਆਪਾਂ, ਕੋਈ ਗੱਲ ਨਹੀਂ, ਫਿਰ ਦੇਖੀ ਜਾਊਗਾ। ਤੇ ਹਲਾਂ ਨਾਲ ਵਾਹ ਕੇ ਕੇਰਾਂ ਛੱਡ ਦਿੰਦੇ ਆ ਹੁਣ, ਕਿਉਂਕਿ ਫਿਰ ਤੇਲ ਵੱਟਾਂ ਹੀ ਆ ਤੇ ਕਾਫੀ ਪੈ ਜਾਂਦੀ ਆ ਹਲਾਂ ਨਾਲ, ਤੇ ਹਲਾਂ ਨਾਲ ਤਾਂ ਹੀ ਉਹ ਫੋਲਤੀ ਸੀ ਕੇਰਾਂ। ਤੇ ਸੁਬਾਹ ਫਿਰ ਦੇਖਾਂਗੇ ਇਹਨੂੰ ਕਿਵੇਂ ਕਰਨਾ ਕੰਮ ਇਹਦਾ। ਤੇ ਵਾਹਤੀ ਆਪਾਂ ਜਾਣੀ ਵਧੀਆ ਪੈਲੀ ਤਾਂ ਵਗ ਗਈ ਆ। ਤੇ ਗਿੱਲ ਹੈਗੀ ਆ, ਐ ਨਹੀਂ ਕਿ ਚੱਕਰ ਕੋਈ। ਤੇ ਪਹੀ ਦੇ ਨਾਲ ਮਾੜੀ ਮੋਟੀ ਜਿਹੀ ਕਿਤੇ ਕਿਤੇ ਘੱਟ ਆ, ਵਿਚਾਲੇ ਤਾਂ ਸਹੀ ਆ ਜਿੱਥੇ ਟਰੈਕਟਰ ਵਾਹ ਰਿਹਾ ਵਾ, ਇੱਥੇ ਤਾਂ ਗਿੱਲ ਪੂਰੀ ਆ। ਤੇ ਚੱਲਦੇ ਆ ਫਿਰ ਘਰ ਨੂੰ ਹੁਣ। ਜਮੀ ਭਿਉਂਤੀ ਸੀਗੀ ਪਾਣੀ 'ਚ, ਤੇ ਇਹਦੇ ਨਾਲ ਫਿਰ ਜਾਣੀ 2 ਦਿਨ ਦਾ ਫਰਕ ਪੈ ਜਾਊਗਾ, ਛੇਤੀ ਨਿਕਲ ਆਊਗੀ। ਤੇ ਇਹਨੂੰ ਹੋ ਗਏ ਆ 2 ਘੰਟੇ ਪਾਣੀ 'ਚੋਂ ਬਾਹਰ ਕੱਢੇ ਨੂੰ ਹੁਣ। ਇਹਦੇ ਵਿੱਚ ਹੀ ਜਾਣੀ ਬੋਰੀ 'ਚ ਹੀ ਗਲੀਆਂ ਕਰਤੀਆਂ ਸੀਗੀਆਂ, ਤੇ ਬੋਰੀ ਇਸ ਟਾਈਮ ਟਾਈਟ ਹੋ ਗਈ ਆ ਪੂਰੀ, ਤੇ ਪਾਣੀ ਨਿਕਲ ਚੁੱਕਿਆ ਇਹਦਾ ਸਾਰਾ। ਤੇ ਚੱਲਦੇ ਆਂ ਖੇਤ ਫਿਰ ਹੁਣ, ਕਰਦੇ ਆਂ ਬਿਜਾਈ ਜਮੀ ਦੀ। ਠਾਰੀ ਜੀ ਕਾਫੀ ਆ ਤੇ 7:30 ਦਾ ਟਾਈਮ ਆ ਸੁਬਾਹ ਦਾ ਜਾਣੀ, ਤੇ ਹੱਥ ਕਾਫੀ ਠਰਦੇ ਆ। ਤੇ ਦੇਖਦੇ ਆ ਕੋਰਾ ਸ਼ਾਇਦ ਪਿਆ ਹੋਵੇ, ਜਾ ਕੇ ਪਤਾ ਲੱਗੂ ਖੇਤ 'ਚ। ਤੇ ਸੂਰਜ ਵੀ ਨਿਕਲ ਆਇਆ ਥੋੜ੍ਹਾ ਥੋੜ੍ਹਾ, ਧੁੰਦ ਜਿਹੀ ਵੀ ਹੈਗੀ ਆ ਥੱਲੇ ਥੱਲੇ, ਸੂਰਜ ਦਿਸਦਾ ਜਾਣੀ ਥੋੜ੍ਹਾ ਥੋੜ੍ਹਾ। ਤੇ ਹੱਥ ਜਾਣੀ ਪੂਰੇ ਠਰਦੇ ਆ, ਜਾਣੀ ਪੈਰ ਵੀ ਜਰਾਬਾਂ 'ਚ, ਬੂਟ 'ਚ ਪੂਰੇ ਦੱਸ ਰਹੇ ਆ ਠੰਡ ਨੂੰ। ਆ ਗਏ ਆ ਖੇਤ, ਦੇਖ ਸਕਦੇ ਆ ਕੋਰਾ ਅੱਜ ਕਾਫੀ ਪਿਆ ਹੋਇਆ ਵਾ, ਨਾਲੇ ਧੁੱਪ ਚੜ੍ਹ ਗਈ ਆ। ਦੇਖ ਸਕਦੇ ਆ ਵੱਟਾਂ ਦੇ ਉੱਪਰ ਕਿੱਦਾਂ ਹਲਾਂ ਵਾਲੀ ਜਾਂਦੇ, ਬਰਫ਼ ਪਈ ਆ, ਠਾਰੀ ਕਾਫੀ ਅੱਜ। ਦੇਖ ਸਕਦੇ ਆ ਕਿਵੇਂ ਨੂਣ ਵਾਂਗੂ ਪਿਆ ਉੱਪਰ, ਜਾਣੀ ਕਾਫੀ ਪਿਆ ਅੱਜ ਕੋਰਾ। ਇੱਧਰ ਪਰਾਲੀ ਤੇ ਵੀ ਦਿਖਾਉਣਾ ਮੈਂ, ਜਿਹੜੀ ਰਾਹ ਦੇ ਨਾਲ ਪਰਾਲੀ ਪਈ ਆ। ਕੋਰਾ ਦੇਖ ਸਕਦੇ ਹੋ ਤੁਸੀਂ। ਜਾਣੀ ਹਜੇ ਤਾਂ ਧੁੱਪ ਚੜ੍ਹ ਗਈ ਆ, 8 ਕੁ ਦਾ ਟਾਈਮ ਹੋ ਗਿਆ ਜਾਣੀ ਸੁਬਾਹ ਦਾ। ਤੇ ਦੇਖ ਸਕਦੇ ਆ ਕਿੱਦਾਂ ਬਰਫ਼ ਜੰਮੀ ਪਈ ਆ ਪਰਾਲੀ ਦੇ ਉੱਪਰ। ਜਾਣੀ ਜੇ 4 ਕੁ ਦਿਨ, 3 ਦਿਨ ਪੈ ਗਿਆ ਇੱਦਾਂ, ਤੇ ਜਿਹੜੇ ਪਛੇਤੇ ਆਲੂ ਆ ਚਾਹੇ ਅਗੇਤੇ ਆ, ਸਭ ਦਾ ਕੰਮ ਕਰ ਦੇਣਾ ਇਹਨੇ ਜਾਣੀ। ਤੇ ਬੇਲਾਂ ਉੱਥੇ ਹੀ ਖਤਮ ਹੋ ਜਾਂਦੀਆਂ ਆਲੂ ਦੀਆਂ। ਕਣਕ ਵੈਸੇ ਝੱਲ ਜਾਂਦੀ ਹੈ ਕੋਰੇ ਨੂੰ, ਪਰ ਆਲੂ ਨਹੀਂ ਝੱਲਦੇ। ਕੁੰਬਲਾਂ ਜਿਹੀਆਂ ਜਿਹੜੀਆਂ ਹੁੰਦੀਆਂ ਇਹਦੀਆਂ ਕਾਲੀਆਂ ਹੋ ਜਾਂਦੀਆਂ ਆਲੂਆਂ ਦੀਆਂ। ਪੈਲੀ ਗਿੱਲੀ ਆ ਪੂਰੀ ਹੁਣ। ਤੇ ਹੁਣ ਦਵਾਂਗੇ ਛਿੱਟਾ ਜਮੀ ਦਾ।
ਨਾਲ ਪਾਵਾਂਗੇ ਡਾਈ। ਡਾਈ ਦਾ ਛਿੱਟਾ ਦੇਣ ਲੱਗ ਗਿਆ ਵਾ ਸਾਹਿਬ ਚੰਦਰ। ਠੰਡ ਵੈਸੇ ਕਾਫੀ ਆ, ਬੂਟ ਪਾਏ ਸੀ ਇਹਨੇ, ਫਿਰ ਲਾਹ ਤੇ, ਕਹਿੰਦਾ ਮਿੱਟੀ ਪੈਂਦੀ ਹੈ ਵਿੱਚ। ਤੇ ਬਾਕੀ ਜਦੋਂ ਗਰਮੀ ਆਈ ਹੁੰਦੀ ਹੈ, ਸਰੀਰ ਫਿਰ ਖਿੱਚ ਲੈਂਦਾ ਕੰਮ ਜਾਣੀ। ਤੇ ਹੁਣ ਤਾਂ ਧੁੱਪ ਨਾਲ ਵੈਸੇ ਸਾਫ਼ ਹੋ ਗਿਆ ਖੇਤ। ਪਹਿਲਾਂ ਜਾਣੀ ਜਦੋਂ ਆਏ ਆ ਅਸੀਂ ਪੌਣਾ ਕੁ ਘੰਟਾ ਪਹਿਲਾਂ, ਤੇ ਪੂਰਾ ਜਾਣੀ ਉੱਤੋਂ ਚਿੱਟਾ ਚਿੱਟਾ ਹੋਇਆ ਪਿਆ ਸੀ ਵਾਹਣ ਵਾਹਿਆ ਹੋਇਆ। ਇਹ ਆ ਗਈ ਜਮੀ, ਗੱਟੂ ਜੀ ਆਪਾਂ ਭਿਉਂਤੀ ਸੀ, ਜਾਣੀ ਸਾਰੀ ਗਿੱਲੀ ਹੋ ਗਈ ਆ, ਦਵਾਈ ਲੱਗੀ ਹੋਈ ਆ ਇਹਨੂੰ ਪਹਿਲਾਂ ਹੀ। ਤੇ ਇਹਦਾ ਦੇ ਦਾਂਗੇ ਛਿੱਟਾ ਹੁਣ ਦੋ ਵਾਰੀ ਕਰਕੇ। ਪਹਿਲਾਂ ਲੰਮੇ ਲੋਟ ਕਿਆਰੇ ਤੇ ਦੇਵਾਂਗੇ ਛਿੱਟਾ, ਫਿਰ ਛੋਟੇ ਲੋਟ, ਜਾਣੀ ਦੋ ਵਾਰੀ ਛਿੱਟਾ ਦੇਵਾਂਗੇ ਜਮੀ ਦਾ। ਛਿੱਟਾ ਦੇਤਾ ਵਾ ਸਾਹਿਬ ਚੰਦਰ ਨੇ, ਤੇ ਕਰਦਾ ਮੈਂ ਵਾਹੁਣਾ ਸ਼ੁਰੂ ਹੁਣ ਫਿਰ। ਤੇ ਬਾਅਦ 'ਚ ਫਿਰ ਪੱਠੇ ਲੈ ਕੇ ਜਾਣੇ ਆ ਵੱਢ ਕੇ ਮਸ਼ੀਨ ਨਾਲ। ਤੇ ਇਹਨੂੰ ਦੋ ਵਾਰੀ ਵਾਹ ਦਾਂਗੇ, ਚਾਹੇ ਤਿੰਨ ਵਾਰੀ ਹਲਾਂ ਨਾਲ, ਕਿਉਂਕਿ ਬਾਹਲਾ ਟਾਈਮ ਤਾਂ ਲੱਗਣਾ ਨਹੀਂ ਗਾ। ਸਾਹਿਬ ਚੰਦਰ ਦਾ ਕੰਮ ਨਿਬੜ ਗਿਆ ਤੇ ਜਾਊਗਾ ਫਿਰ ਘਰ ਨੂੰ ਹੁਣ ਇਹ। ਤੇ ਮੈਂ ਵਾਹੁਣਾ ਫਿਰ ਪੈਲੀ ਹਲਾਂ ਨਾਲ ਹੁਣ, ਤੇ ਬਾਅਦ 'ਚ ਸੁਹਾਗਾ ਮਾਰ ਦਾਂਗੇ ਇੱਕ ਵਾਰ, ਤੇ ਹੋ ਜੂਗਾ ਕੰਮ ਸੈੱਟ ਫਿਰ ਇਹਦਾ ਪੂਰਾ ਖੇਤ ਦਾ, ਕਿਉਂਕਿ ਹਵਾ ਨਹੀਂ ਪਊਗੀ ਵਿੱਚ, ਫਿਰ ਸੁਹਾਗੇ ਨਾਲ ਪੈਲੀ ਸੈੱਟ ਹੋ ਜੂਗੀ। 2 ਕਿੱਲਿਆਂ ਨੂੰ ਮਿੱਟੀ ਲਾਈ ਸੀ ਆਪਾਂ ਜਦੋਂ, ਉਦੋਂ ਬਾਅਦ ਟਾਇਰ ਬਾਹਰ ਕੀਤੇ ਨਹੀਂ ਗੇ, ਤੇ ਟਾਇਰਾਂ ਦਾ ਕੰਮ ਹੁਣ ਜਾਣੀ ਖਤਮ ਆ, ਫਿਰ ਬਾਹਰ ਕਰ ਲਾਂਗੇ ਇਹਨੂੰ ਹੁਣ। ਤੇ ਵਾਹੀ ਤੇ ਫਿਰ ਨਹੀਂ ਸਲਿੱਪ ਜਿਹਾ ਮਾਰਨ ਲੱਗ ਜਾਂਦਾ ਟਰੈਕਟਰ। ਤੇ ਇਹ ਆਪਣਾ ਆ ਗਿਆ ਘਾਹ ਵਾਲੀ ਵੱਟ ਜਾਣੀ, ਜਿਹੜਾ ਆਪਾਂ ਇੱਕ ਕਿਆਰਾ ਵੱਢ ਲਿਆ ਵਾ ਰਾਈ ਘਾਹ ਦਾ। ਤੇ ਮਾਰਾਂਗੇ ਸੁਹਾਗਾ ਇਹਦੇ ਉੱਤੇ ਦੀ ਫਿਰ ਹੁਣ। ਦੇਖ ਸਕਦੇ ਆ ਹਲ ਜਾਣੀ ਲੱਗਦੇ ਆ, ਡੂੰਘੇ ਆ ਪੂਰੇ। ਰੂਟਾਵੇਟਰ ਨਾਲ ਵੈਸੇ ਪੈਲੀ ਭੁਰ ਜਾਂਦੀ ਆ ਪੂਰੀ। ਦੇਖ ਸਕਦੇ ਆ ਖੇਤ ਸੁਹਾਗਾ ਮਾਰ ਕੇ ਵੱਟਾਂ ਪਾਤੀਆਂ, ਜਾਣੀ ਜਮੀ ਦਾ ਕੰਮ ਅੱਜ ਖਤਮ ਹੋ ਗਿਆ। ਰੇਹ ਵੀ ਪੈ ਗਿਆ ਕਣਕ ਤੇ, ਤੇ 3 ਕੁ ਕਿੱਲੇ ਰਹਿ ਗਏ ਆ, ਉਹ ਫੇਰ ਪਾ ਦਾਂਗੇ 2-4 ਦਿਨ ਨੂੰ ਰੇਹ। ਅੱਜ ਦੀ ਵੀਡੀਓ ਕਿੱਦਾਂ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਵਾਲਾ ਬਟਨ ਦੱਬਣਾ ਨਹੀਂ ਭੁੱਲਣਾ, ਤਾਂ ਕਿ ਤੁਹਾਨੂੰ ਹੋਰ ਵੀ ਨਵੀਆਂ ਨਵੀਆਂ ਵੀਡੀਓ ਮਿਲਦੀਆਂ ਰਹਿਣ। ਓਕੇ, ਧੰਨਵਾਦ ਸਾਰਿਆਂ ਦਾ, ਮਿਲਦੇ ਹਾਂ ਨਵੀਂ ਵੀਡੀਓ ਲੈ ਕੇ।